ਇਸ ਲਈ ਕਹਿੰਦੇ, ਜਿਸ ਨੇ ਸਾਨੂੰ ਜੀਵਨ 'ਚ ਉਚਾਈਆਂ ਤੇ ਲੈ ਕੇ ਜਾਣਾ ਹੈ, ਜਿਸ ਨੇ ਸਾਨੂੰ ਜੀਵਨ 'ਚ ਬੁਲੰਦੀ ਤੱਕ ਲੈ ਕੇ ਜਾਣਾ ਹੈ, ਸਾਨੂੰ ਉਹਦੀ ਫਿਕਰ ਹੋਣੀ ਚਾਹੀਦੀ ਹੈ। ਸਾਨੂੰ ਉਹਦੀ ਫਿਕਰ ਹੋਣੀ ਚਾਹੀਦੀ ਹੈ। ਉਹ ਕਰਮ ਕਰਨਾ ਚਾਹੀਦਾ ਸਾਨੂੰ ਕਿ ਉਹ ਮਾਲਿਕ ਸਾਡੀ ਬਾਂਹ ਫੜ ਕੇ ਰੱਖੇ, ਕਿਉਂਕਿ ਬੁਲੰਦੀ, ਕਾਮਯਾਬੀ, ਸਫਲਤਾ ਤਾਂ ਉਹਦੀ ਰਹਿਮਤ ਨਾਲ ਮਿਲਦੀ ਹੈ। ਤਾਂ ਹੀ ਇੱਥੇ ਫੇਰ ਦੁਹਰਾਵਾਂਗੇ ਕਿ ਗੁਰੂਆਂ ਨੇ ਕੀ ਕਿਹਾ ਸੀ ਕਿ ਨੀਚੋਂ ਊਂਚ ਕਰੇ ਮੇਰਾ, ਕਾਹੂ ਤੇ ਨਾ ਡਰੇ। ਇੱਥੇ ਗੋਬਿੰਦ ਦਾ ਨਾਮ ਲਿਆ, ਪਰਮਾਤਮਾ ਪ੍ਰਭੂ ਦਾ ਨਾਮ ਲਿਆ। ਜੇ ਤੁਸੀਂ ਵੀ ਉਚਾਈਆਂ ਤੇ ਪਹੁੰਚਣਾ ਹੈ ਤਾਂ ਯਾਦ ਰੱਖੋ, ਅੰਮ੍ਰਿਤ ਵੇਲੇ ਉੱਠ ਕੇ ਆਪਣੇ ਪ੍ਰਭੂ ਨੂੰ ਯਾਦ ਕਰੋ, ਕਿਉਂਕਿ ਜਦੋਂ ਅਸੀਂ ਉਹਦੇ ਨਾਲ ਆਪਣੀ ਤਾਰ ਜੋੜਦੇ ਆ ਨਾ, ਉਹਦੇ ਹੋ ਜਾਂਦੇ ਆ, ਫਿਰ ਉਹ ਵੀ ਕਹਿੰਦਾ, ਜੇ ਤੂੰ ਮੇਰਾ ਹੋ ਗਿਆ ਤਾਂ ਦੁਨੀਆ ਦੀ ਫਿਕਰ ਛੱਡ, ਹੁਣ ਤੇਰੀ ਫਿਕਰ ਮੈਂ ਕਰੂੰਗਾ। ਔਰ ਜਿਹਦੀ ਫਿਕਰ ਉਹ ਕਰਦਾ, ਫਿਰ ਉਹਦੀਆਂ ਸਾਰੀਆਂ ਫਿਕਰਾਂ ਹੀ। ਤਾਂ ਹੀ ਤਾਂ ਇੱਕ ਜਗ੍ਹਾ ਬੜੀ ਪਿਆਰੀ ਗੱਲ ਸੰਤ ਪਲਟੂ ਜੀ ਨੇ ਕਹੀ ਹੈ। ਸੰਤ ਪਲਟੂ ਦਾਸ ਜੀ ਆਪਣੀ ਬਾਣੀ 'ਚ ਦੱਸਦੇ ਕਿ ਡਰ ਚਿੰਤਾ, ਦੁੱਖ ਦਰਦ ਚਿੰਤਾ ਕੋਈ ਰਹੀ ਨਾ ਮੇਰੇ ਚੀਤ। ਚੀਤ ਦਾ ਮਤਲਬ ਮੇਰੇ ਚਿੱਤ ਵਿੱਚ, ਮੇਰੇ ਮਨ ਵਿੱਚ ਹੁਣ ਕੋਈ ਦੁੱਖ, ਕੋਈ ਦਰਦ, ਕੋਈ ਚਿੰਤਾ ਨਹੀਂ ਰਹਿ ਗਈ। ਹੁਣ ਕਦੋਂ ਦੁੱਖ, ਦਰਦ, ਚਿੰਤਾ ਮਿਟਦੀ ਕਦੋਂ ਹੈ? ਕੀ ਐਸਾ ਕਰਨਾ ਪੈਂਦਾ ਹੈ ਸਾਨੂੰ ਕਿ ਸਾਡੇ ਜੀਵਨ ਦੇ ਦੁੱਖ, ਦਰਦ, ਚਿੰਤਾ ਸਾਰੀਆਂ ਮਿਟ ਜਾਣ? ਸੋ ਸੰਤ ਪਲਟੂ ਦੱਸਦੇ ਹੈ ਕਿ ਦੁੱਖ ਦਰਦ ਚਿੰਤਾ ਕੋਈ ਰਹੀ ਨਾ ਮੇਰੇ ਚੀਤ, ਪਲਟੂ ਸੱਚੇ ਸਾਹਿਬ ਕੋ ਜਬ ਮਾਨਾ ਆਪਣਾ ਮੀਤ। ਜਰਾ ਗੌਰ ਕਰੋ, ਮੀਤ ਦਾ ਮਤਲਬ ਹੁੰਦਾ ਜਦੋਂ ਮੈਂ ਉਹ ਸੱਚੇ ਸਾਹਿਬ ਨਾਲ ਆਪਣੀ ਮਿੱਤਰਤਾ ਪਾ ਲਈ, ਉਹਨੂੰ ਆਪਣਾ ਪਿਆਰਾ ਬਣਾ ਲਿਆ, ਉਹਦੇ ਨਾਲ ਪਿਆਰ ਕਰਨਾ ਸ਼ੁਰੂ ਕਰ ਦਿੱਤਾ, ਤਾਂ ਮੇਰੇ ਜੀਵਨ ਦੀਆਂ ਚਿੰਤਾਵਾਂ, ਮੇਰੇ ਜੀਵਨ ਦੇ ਦੁੱਖ ਦਰਦ, ਮੇਰੇ ਜੀਵਨ ਦੀਆਂ ਫਿਕਰਾਂ ਸਾਰੀਆਂ, ਕਹਿ ਦਿਓ, ਦੂਰ ਹੋ ਗਈਆਂ। ਹੁਣ ਅੱਜ ਇਨਸਾਨ ਕਹਿੰਦਾ, ਮੇਰੇ ਦਿਮਾਗ 'ਚ ਚਿੰਤਾ ਹੀ ਬੜੀ ਹੈ, ਮੈਨੂੰ ਫਿਕਰ ਹੀ ਬੜੀ ਰਹਿੰਦੀ, ਰਾਤ ਨੂੰ ਨੀਂਦ ਵੀ ਨਹੀਂ ਆਉਂਦੀ, ਮੈਨੂੰ ਟੈਨਸ਼ਨ ਹੀ ਬੜੀ ਰਹਿੰਦੀ ਹੈ, ਮੈਨੂੰ ਇੱਥੇ ਦਰਦ, ਮੈਨੂੰ ਉੱਥੇ ਦਰਦ। ਇਹ ਦਰਦ ਉਦੋਂ ਤੱਕ ਹੀ ਜਦ ਤੱਕ ਅਸੀਂ ਆਪਣੇ ਰੱਬ ਨੂੰ ਭੁੱਲ ਗਏ, ਧਿਆਨ ਸਾਡਾ। ਜਿੱਦਾਂ ਬੁੱਲ੍ਹੇ ਸ਼ਾਹ ਦੀ ਇੱਕ ਗੱਲ ਯਾਦ ਆ ਗਈ ਸਾਨੂੰ। ਦੇਖੋ, ਬੁੱਲ੍ਹੇ ਸ਼ਾਹ ਨੇ ਵੀ ਬੜਾ ਪਿਆਰਾ ਇਸ਼ਾਰਾ ਕੀਤਾ ਹੈ। ਬੁੱਲ੍ਹੇ ਸ਼ਾਹ ਕਹਿੰਦੇ, ਆਓ ਗੱਲ ਦੱਸਾਂ ਮੈਂ ਕਦਮਾਂ ਦੀ। ਕਦਮ ਮਤਲਬ ਵੀ ਕਿਹਨੂੰ ਕਹਿੰਦੇ ਆ? ਤੁਹਾਡੇ ਪੈਰਾਂ ਨੂੰ। ਆਓ ਗੱਲ ਦੱਸਾਂ ਮੈਂ, ਆਵਾਜ਼ ਨਹੀਂ ਆਈ, ਤੁਸੀਂ ਲੰਗਰ ਛਕਣ ਹੀ ਆਏ ਲੱਗਦੇ ਹੋ ਸਾਨੂੰ, ਉਹ ਤਾਂ ਕਹਿੰਦੇ ਸਤਸੰਗ ਕਰਨਾ ਹੈ। ਆਓ ਗੱਲ ਦੱਸਾਂ ਮੈਂ ਕਦਮਾਂ ਦੀ, ਏਦਾਂ ਆਵਾਜ਼ ਆਣੀ ਚਾਹੀਦੀ ਹੈ। ਉਹ ਕਹਿੰਦੇ, ਆਓ ਗੱਲ ਦੱਸਾਂ ਮੈਂ ਕਦਮਾਂ ਦੀ, ਕੀ ਕਦਮਾਂ ਦਾ ਦਸਤੂਰ ਯਾਰਾ। ਕਹਿੰਦੇ, ਹੁਣ ਮੈਂ ਗੱਲ ਦੱਸਦਾ ਤੇਰੇ ਪੈਰਾਂ ਦੀ, ਇਹ ਪੈਰਾਂ ਨੂੰ ਛੋਟਾ ਨਾ ਸਮਝ, ਇਹ ਪੈਰਾਂ ਦਾ ਇੱਕ ਦਸਤੂਰ ਹੈ। ਦਸਤੂਰ ਦਾ ਮਤਲਬ ਕਿ ਪੈਰਾਂ ਦੀ ਖੂਬੀ ਹੈ। ਹੁਣ ਕਿਹੜੀ ਖੂਬੀ ਹੈ ਪੈਰਾਂ 'ਚ? ਕਿ ਤੇਰੇ ਪੈਰ ਇਦਾਂ ਦੇ ਆ ਨਾ, ਇਹ ਤੈਨੂੰ ਖੁਸ਼ੀ ਵੀ ਦੇ ਸਕਦੇ ਆ, ਤੈਨੂੰ ਤਕਲੀਫ ਵੀ ਦੇ ਸਕਦੇ ਆ, ਤੇਰੇ ਜੀਵਨ ਨੂੰ ਬਣਾ ਵੀ ਸਕਦੇ ਆ, ਤੇਰੇ ਜੀਵਨ ਨੂੰ ਵਿਗਾੜ ਵੀ ਸਕਦੇ ਆ, ਤੈਨੂੰ ਕਾਮਯਾਬ ਵੀ ਕਰ ਸਕਦੇ ਆ ਔਰ ਤੈਨੂੰ ਨਾਕਾਮਯਾਬੀ ਵੀ ਦੇ ਸਕਦੇ, ਯਾਨੀ ਤੈਨੂੰ ਸਫਲਤਾ ਵੀ ਮਿਲਦੀ ਹੈ, ਅਸਫਲਤਾ ਵੀ ਮਿਲਦੀ ਹੈ। ਕਾਹਦੇ ਜ਼ਰੀਏ? ਇਹਨਾਂ ਪੈਰਾਂ ਦੇ ਜ਼ਰੀਏ। ਕਹਿੰਦੇ ਦਸਤੂਰ ਹੈ ਪੈਰਾਂ ਦਾ ਇਹ। ਹੁਣ ਤੁਸੀਂ ਕਹਿਣਾ ਜੀ ਉਹ ਕਿੱਦਾਂ? ਹੁਣ ਦੇਖੋ ਕਿੱਡੀ ਪਿਆਰੀ ਗੱਲ ਦੱਸੀ ਹੈ ਕਿ ਅੱਜ ਜਿਹਨਾਂ ਪੈਰਾਂ ਨੂੰ ਅਸੀਂ ਕਹਿੰਦੇ ਨਾ ਉਦਾਂ ਹੀ ਸਮਝਦੇ ਆ, ਪੈਰ ਹੀ ਆ, ਫਿਰ ਕੀ ਹੈ, ਜਿਹਨਾਂ ਪੈਰਾਂ ਨਾਲ ਚੱਲਦੇ ਆ, ਉਹ ਕਹਿੰਦੇ ਸਿਰਫ ਇਹ ਪੈਰ ਚੱਲਣ ਵਾਸਤੇ ਨਹੀਂ ਹੈ, ਇਹਨਾਂ ਦਾ ਇੱਕ ਦਸਤੂਰ ਹੈ। ਅਗਰ ਇਹਨੂੰ ਸਮਝ ਲਿਆ ਜਾਵੇ, ਅਗਰ ਇਹਨੂੰ ਸਮਝ ਲਿਆ ਜਾਵੇ ਤਾਂ ਤੂੰ ਆਪਣੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਇਸ ਲਈ ਕੀ ਕਹਿੰਦੇ ਬੁੱਲ੍ਹੇ ਸ਼ਾਹ? ਆਓ ਗੱਲ ਦੱਸਾਂ ਮੈਂ ਕਦਮਾਂ ਦੀ, ਕੀ ਕਦਮਾਂ ਦਾ ਦਸਤੂਰ ਯਾਰਾ, ਜਿਹੜਾ ਕਦਮ ਹੈ ਉੱਠਦਾ ਵਿਸ਼ਿਆਂ ਵੱਲ, ਜਿਹੜਾ ਕਦਮ ਹੈ ਉੱਠਦਾ ਵਿਸ਼ਿਆਂ ਵੱਲ, ਰਹਿਮਤ ਤੋਂ ਕਰਦਾ ਦੂਰ ਯਾਰਾ। ਜਿਹੜਾ ਕਦਮ ਹੈ ਉੱਠਦਾ ਵਿਸ਼ਿਆਂ ਵੱਲ, ਰਹਿਮਤ ਤੋਂ ਕਰਦਾ ਦੂਰ ਯਾਰਾ। ਇੱਕ ਕਦਮ ਜੋ ਮੁਰਸ਼ਿਦ ਵੱਲ ਚੱਲਦਾ, ਹੁੰਦੇ ਸਾਰੇ ਮਾਫ ਕਸੂਰ ਯਾਰਾ। ਇਹ ਗੱਲ ਹੈ ਸਾਰੀ ਕਦਮਾਂ ਦੀ, ਕੋਈ ਖਾਲੀ ਕੋਈ ਭਰਪੂਰ ਯਾਰਾ। ਉਹ ਬੁੱਲ੍ਹੇ ਸ਼ਾਹ ਉਸ ਰਾਹ ਕਦਮ ਵਧਾ, ਜਿਹੜਾ ਰਾਹ ਰੱਬ ਨੂੰ ਮਨਜ਼ੂਰ ਯਾਰਾ। ਦੇਖੋ ਕਿੱਡੀ ਵੱਡੀ ਗੱਲ ਕਹੀ ਬੁੱਲ੍ਹੇ ਸ਼ਾਹ ਨੇ। ਜ਼ਰਾ ਸਮਝਣਾ ਸਾਰਿਆਂ ਨੇ। ਕੀ ਕਹਿੰਦੇ ਉਹ? ਆਓ ਗੱਲ ਦੱਸਾਂ ਮੈਂ ਕਦਮਾਂ ਦੀ, ਕੀ ਕਦਮਾਂ ਦਾ ਦਸਤੂਰ ਯਾਰਾ। ਜਿਹੜਾ ਕਦਮ ਹੈ ਉੱਠਦਾ ਵਿਸ਼ਿਆਂ ਵੱਲ, ਉਹ ਕਹਿੰਦੇ ਚੈੱਕ ਕਰ, ਇਹ ਕਦਮਾਂ ਦਾ ਦਸਤੂਰ ਹੈ ਕਿ ਅਗਰ ਤੇਰਾ ਕਦਮ ਵਿਸ਼ਿਆਂ ਵੱਲ ਉੱਠੇਗਾ, ਵਿਸ਼ਿਆਂ ਦਾ ਮਤਲਬ ਬੁਰਾਈਆਂ ਵੱਲ ਉੱਠੇਗਾ, ਕੋਈ ਬੁਰਾ ਕਰਮ ਕਰੇਗਾ, ਬੁਰੇ ਮਾਰਗ ਤੇ ਜਾਏਗਾ, ਤਾਂ ਫਿਰ ਕੀ ਹੋਏਗਾ? ਰੱਬ ਦੀਆਂ ਰਹਿਮਤਾਂ ਤੋਂ ਤੂੰ ਦੂਰ। ਹੁਣ ਤੁਸੀਂ ਰੱਬ ਦੀ ਰਹਿਮਤ ਤੋਂ ਦੂਰ ਹੋਣਾ ਚਾਹੁੰਦੇ ਹੋ? ਕਿਉਂਕਿ ਰੱਬ ਦੀ ਰਹਿਮਤ ਤੋਂ ਦੂਰ ਹੋਣ ਦਾ ਮਤਲਬ ਹੈ ਖੁਸ਼ੀਆਂ ਤੋਂ ਦੂਰ ਹੋਣਾ, ਆਪਣੇ ਜੀਵਨ ਦੇ ਆਨੰਦ ਤੋਂ ਦੂਰ ਹੋਣਾ, ਕਿਉਂਕਿ ਪ੍ਰਮਾਤਮਾ ਆਨੰਦ ਰੂਪ ਹੈ। ਜਿੰਨਾ ਅਸੀਂ ਰੱਬ ਤੋਂ ਦੂਰ ਹੁੰਦੇ ਚਲੇ ਜਾਵਾਂਗੇ, ਆਪਣੇ ਜੀਵਨ ਦੀਆਂ ਖੁਸ਼ੀਆਂ ਤੋਂ, ਆਪਣੇ ਜੀਵਨ ਦੇ ਆਨੰਦ ਤੋਂ ਵੀ ਦੂਰ ਹੁੰਦੇ ਚਲੇ ਜਾਵਾਂਗੇ। ਇਸ ਲਈ ਅਗਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਜੀਵਨ ਦੇ ਆਨੰਦ ਦੇ ਨੇੜੇ ਰਹੀਏ, ਤਾਂ ਫਿਰ ਇਹਦਾ ਮਤਲਬ ਸਾਨੂੰ ਉਹ ਕਰਮ ਕਰਨੇ ਪੈਣਗੇ ਕਿ ਰੱਬ ਦੀਆਂ ਰਹਿਮਤਾਂ ਸਾਡੇ ਨੇੜੇ ਰਹਿਣ, ਉਹ ਸਾਡੇ ਨਾਲ ਰਹਿਣ। ਤਾਂ ਰੱਬ ਦੀ ਰਹਿਮਤ ਨਾਲ ਕਦੋਂ ਹੋਏਗੀ? ਜ਼ਰਾ ਸੋਚ ਕੇ ਦੇਖੋ। ਅਗਰ ਕੁਝ ਬੁਰਾ ਕਰਾਂਗੇ, ਬੁਰੇ ਪਾਸੇ ਜਾਵਾਂਗੇ, ਤਾਂ ਰੱਬ ਸਾਥ ਦੇਗਾ? ਤੁਹਾਡੇ ਅੰਦਰੋਂ ਕੀ ਆਵਾਜ਼ ਆਉਂਦੀ ਹੈ? ਅਗਰ ਕੁਝ ਅੱਛਾ ਕਰਾਂਗੇ, ਜਿੱਦਾਂ ਫਰਜ਼ ਕਰੋ ਕਿਸੇ ਭੁੱਖੇ ਨੂੰ ਖਾਣਾ ਖਿਲਾਉਂਦੇ ਆ, ਕਿਸੇ ਗਰੀਬ ਦੀ ਮਦਦ ਕਰਦੇ ਆ, ਪ੍ਰਭੂ ਦਾ ਸਿਮਰਨ ਕਰਦੇ ਆ, ਸਤਸੰਗ ਵੱਲ ਚੱਲ ਕੇ ਜਾਂਦੇ, ਕੋਈ ਨੇਕੀ ਕਰਾਂਗੇ, ਤਾਂ ਫਿਰ ਬੰਦੇ ਨੂੰ ਹੁੰਦਾ ਕਿ ਨੇਕ ਮਾਰਗ ਤੇ ਚੱਲ ਕੇ ਹੀ ਰੱਬ ਨੇ ਸਾਡਾ ਸਾਥ ਦੇਣਾ ਹੈ। ਹੁੰਦਾ ਕਿ ਨਹੀਂ? ਜਦੋਂ ਨੇਕ ਮਾਰਗ ਤੇ ਚੱਲਦੇ ਆ ਤਾਂ ਫਿਰ ਯਕੀਨ ਹੁੰਦਾ ਕਿ ਮੈਂ ਉਹ ਨੇਕੀ ਦੇ ਮਾਰਗ ਤੇ ਚੱਲ ਰਿਹਾ ਹਾਂ। ਕਹਿੰਦੇ ਨਾ, ਕਰਨੀ ਆਪੋ ਆਪਣੀ, ਕੈ ਨੇੜੇ ਕੈ ਦੂਰ। ਮੈਂ ਉਹ ਨੇਕੀ ਦੇ ਮਾਰਗ ਤੇ ਚੱਲ ਰਿਹਾ ਕਿ ਇਹ ਨੇਕੀ ਨੇ ਮੈਨੂੰ ਮੇਰੇ ਮਾਲਕ ਦੀ ਰਹਿਮਤ ਦੇ ਨੇੜੇ ਲੈ ਕੇ। ਇਹ ਬੁੱਲ੍ਹੇ ਸ਼ਾਹ ਇਹੀ ਗੱਲ ਦੱਸ ਰਹੇ ਆ। ਉਹ ਕਹਿੰਦੇ, ਜਿਹੜਾ ਕਦਮ ਹੈ ਉੱਠਦਾ ਵਿਸ਼ਿਆਂ ਵੱਲ, ਰਹਿਮਤ ਤੋਂ ਕਰਦਾ। ਇਸ ਲਈ ਚੈੱਕ ਕਰਨਾ ਤੂੰ ਕਿ ਜਿਹੜਾ ਵੀ ਕਰਮ ਕਰਨਾ ਨਾ, ਇਹ ਕਦਮ ਮੇਰਾ ਅਗਰ ਵਧੇ ਤਾਂ ਵਿਸ਼ਿਆਂ ਵੱਲ ਨਾ ਵਧੇ, ਵਿਕਾਰਾਂ ਵੱਲ ਨਾ ਵਧੇ, ਬੁਰਾਈਆਂ ਵੱਲ ਨਾ ਵਧੇ, ਕਿਉਂਕਿ ਜਿੰਨਾ ਮੈਂ ਬੁਰਾਈ ਦੇ ਮਾਰਗ ਤੇ ਚੱਲੂੰਗਾ, ਆਪਣੇ ਰੱਬ ਦੀਆਂ ਰਹਿਮਤਾਂ ਤੋਂ ਦੂਰ ਹੁੰਦਾ ਚਲਾ ਜਾਊਂਗਾ। ਔਰ ਜਿੱਦਾਂ ਦੱਸਿਆ, ਜਿੰਨਾ ਰਹਿਮਤ ਤੋਂ ਦੂਰ, ਆਪਣੇ ਮਾਲਕ ਤੋਂ ਦੂਰ, ਉਨਾ ਜੀਵਨ 'ਚ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਵਧਦੀਆਂ ਕਿ ਨਹੀਂ? ਕਿਉਂਕਿ ਪਰਮਾਤਮਾ, ਉਹ ਪ੍ਰਭੂ ਸਾਡੇ ਜੀਵਨ ਦੀ ਜੜ ਹੈ।
ਕੀ ਹੈ ਸਾਡੇ ਜੀਵਨ ਦੀ? ਤਾਂ ਜੇ ਜੜ ਨਾਲ ਟੁੱਟ ਕੇ ਬਹਿ ਜਾਵਾਂਗੇ ਤਾਂ ਫਿਰ ਨਵੇਂ ਫੁੱਲ, ਨਵੇਂ ਪੱਤੇ, ਨਵੀਆਂ ਟਹਿਣੀਆਂ, ਨਵੇਂ ਫਲ ਕਦੀ ਨਹੀਂ ਆਣਗੇ, ਫਿਰ ਤਾਂ ਨਸ਼ਟ ਹੋ ਜਾਵਾਂਗੇ। ਇਸ ਲਈ ਉਹ ਕਰਮ ਕਰੋ ਕਿ ਆਪਣੇ ਰੱਬ ਰੂਪੀ ਜੜ ਨਾਲ ਜੁੜੇ ਰਹੀਏ। ਤਾਂ ਬੁੱਲੇ ਸ਼ਾਹ ਕਹਿੰਦੇ, ਕਦੀ ਵਿਸ਼ੇ ਦੇ ਮਾਰਗ ਤੇ ਪੈਰ ਨਾ ਵਧਾਈਂ, ਬੁਰਾਈ ਦੇ ਮਾਰਗ ਤੇ ਕਦੀ ਪੈਰ ਨਾ ਵਧਾਈਂ, ਬਲਕਿ ਕਿਸ ਪੈਂਡੇ ਮੈਂ ਪੈਰ ਵਧਾਣਾ ਹੈ। ਹੁਣ ਉਹੀ ਗੱਲ ਬੁੱਲੇ ਸ਼ਾਹ ਕਹਿੰਦੇ ਹੈ, ਇਹ ਜਿਹੜਾ ਕਦਮ ਹੈ ਉੱਠਦਾ ਵਿਸ਼ਿਆਂ ਵੱਲ, ਰਹਿਮਤ ਤੋਂ ਕਰਦਾ ਦੂਰ ਯਾਰਾ, ਇੱਕ ਕਦਮ ਜੋ ਮੁਰਸ਼ਿਦ ਵੱਲ ਉੱਠਦਾ, ਹੁੰਦੇ ਸਾਰੇ ਮਾਫ ਕਸੂਰ ਯਾਰਾ। ਕਹਿੰਦੇ ਅਗਰ ਇੱਕ ਕਦਮ ਵੀ ਚੱਲ ਕੇ ਮੁਰਸ਼ਿਦ ਦੀ ਤਰਫ ਜਾਂਦੇ ਨਾ ਅਸੀਂ, ਜਿੱਦਾਂ ਗੁਰਬਾਣੀ ਕਹਿੰਦੀ, ਚਰਨ ਸ਼ਰਨ ਗੁਰੂ ਏਕ ਪੈਂਡਾ, ਜਾਈ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ, ਕਿ ਤੂੰ ਇੱਕ ਪੈਂਡਾ, ਇੱਕ ਕਦਮ ਵੀ ਗੁਰੂ ਦੇ ਰਸਤੇ ਜਾਏਗਾ ਤਾਂ ਉਹਦੀ ਰਹਿਮਤ, ਉਹਦੀ ਬਖਸ਼ਿਸ਼ ਕਰੋੜਾਂ ਕਦਮ ਅੱਗੇ ਚੱਲ ਕੇ ਆਏਗੀ ਔਰ ਤੈਨੂੰ ਸੰਭਾਲੇਗੀ। ਇਹ ਸਮਝ ਲੈਣਾ ਸਾਰਿਆਂ ਨੇ। ਇਸ ਲਈ ਅਗਰ ਅਸੀਂ ਵਿਸ਼ਵਾਸ ਨਾਲ, ਪਿਆਰ ਦੇ ਨਾਲ ਉਹਦੀ ਤਰਫ ਕਦਮ ਵਧਾਉਂਦੇ ਹਾਂ, ਤਾਂ ਫੇਰ ਹੀ ਖੁਸ਼ੀਆਂ ਸਾਡੇ ਜੀਵਨ ਚ ਆਉਂਦੀਆਂ, ਫੇਰ ਹੀ ਉਹਦੀ ਰਹਿਮਤ, ਉਹਦੀ ਬਖਸ਼ਿਸ਼ ਆ ਕੇ ਸਾਡੀ ਸੰਭਾਲ ਕਰਦੀ ਹੈ। ਔਰ ਅਗਰ ਅਸੀਂ ਚਾਹੁੰਦੇ ਹਾਂ ਕਿ ਰੱਬ ਸਾਡੀ ਸੰਭਾਲ ਕਰੇ, ਤਾਂ ਫਿਰ ਉਹਦੀ ਤਰਫ ਕਦਮ ਵਧਾਉਣਾ ਵੀ ਜ਼ਰੂਰੀ ਹੈ, ਕਿਉਂਕਿ ਅਗਰ ਉਹਦੇ ਨਾਲ ਤਾਰ ਜੋੜ ਕੇ ਰੱਖਾਂਗੇ, ਉਹਨੂੰ ਯਾਦ ਕਰਦੇ ਰਵਾਂਗੇ, ਤਾਂ ਫਿਰ ਕੀ ਹੋਏਗਾ? ਅਸੀਂ ਕਈ ਵਾਰ ਦੱਸਿਆ ਨਾ ਕਿ ਜਿੱਦਾਂ ਕਹਿੰਦੇ ਹੈ ਕਿ ਇੱਕ ਦਿਨ ਊਧਵ ਨੇ ਪੁੱਛ ਲਿਆ ਸ਼੍ਰੀ ਕ੍ਰਿਸ਼ਨ ਤੋਂ। ਇੱਥੇ ਕਹਾਣੀ ਬੜੀ ਪਿਆਰੀ ਲੱਗਦੀ ਹੈ ਸਾਨੂੰ, ਪਰ ਦੱਸਣਾ ਚਾਹਾਂਗੇ ਕਿ ਇਹ ਇਨਸਾਨ ਦੇ ਉੱਪਰ ਅਗਰ ਕੋਈ ਦੁੱਖ ਮੁਸੀਬਤ ਆਂਦੀ ਹੈ, ਤਾਂ ਕਈ ਵਾਰ ਬੰਦਾ ਕਹਿੰਦਾ ਕਿ ਰੱਬ ਦੇ ਹੁੰਦੇ ਮੇਰੇ ਤੇ ਦੁੱਖ ਕਿਉਂ ਆ ਗਿਆ, ਰੱਬ ਦੇ ਹੁੰਦੇ ਮੇਰੇ ਤੇ ਮੁਸੀਬਤ ਕਿਉਂ ਆ ਗਈ? ਕਈ ਵਾਰ ਆ ਜਾਂਦਾ ਬੰਦੇ ਦੇ ਮਨ 'ਚ। ਤਾਂ ਉਹਦਾ ਕਾਰਨ ਕੀ ਹੈ? ਇਹੀ ਸਵਾਲ ਨਾ ਊਧਵ ਨੇ ਇੱਕ ਦਿਨ ਸ਼੍ਰੀ ਕ੍ਰਿਸ਼ਨ ਨੂੰ ਪੁੱਛ ਲਿਆ ਕਿ ਮਹਾਰਾਜ, ਤੁਸੀਂ ਪਾਂਡਵਾਂ ਦੇ ਨਾਲ ਸੀ, ਪਾਂਡਵ ਇੰਨਾ ਪਿਆਰ ਕਰਦੇ, ਤੁਸੀਂ ਪਾਂਡਵਾਂ ਨੂੰ ਇੰਨਾ ਪਿਆਰ ਕਰਦੇ, ਤਾਂ ਫਿਰ ਪਾਂਡਵਾਂ ਤੇ ਇੰਨੀਆਂ ਮੁਸੀਬਤਾਂ ਕਿਉਂ ਆਈਆਂ ਕਿ ਭਰੀ ਸਭਾ ਦੇ ਵਿੱਚ ਦ੍ਰੋਪਦੀ ਦਾ ਚੀਰ ਹਰਨ ਹੋਇਆ, ਤੁਸੀਂ ਲਾਸਟ ਵਿੱਚ ਗਏ, ਅੰਤ ਵਿੱਚ ਗਏ, ਪਹਿਲਾਂ ਕਿਉਂ ਨਹੀਂ ਗਏ ਤੁਸੀਂ? ਜਦੋਂ ਦੁਰਸ਼ਾਸਨ ਦ੍ਰੋਪਦੀ ਨੂੰ ਉਹਦੇ ਮਹਿਲ ਚੋਂ ਘੜੀਸ ਕੇ, ਬਾਲਾਂ ਤੋਂ ਫੜ ਕੇ ਘੜੀਸ ਕੇ ਲੈ ਕੇ ਆਇਆ, ਉਦੋਂ ਹੀ ਤੁਸੀਂ ਕਿਉਂ ਨਹੀਂ ਗਏ? ਕਿਉਂਕਿ ਤੁਸੀਂ ਤਾਂ ਉਹਨਾਂ ਦੇ ਨਾਲ ਸੀ। ਜੇ ਤੁਸੀਂ ਭਰੀ ਸਭਾ 'ਚ ਪਹੁੰਚ ਸਕਦੇ ਹੋ, ਜਦੋਂ ਕਹਿੰਦੇ ਨਾ ਸਾੜੀ ਚੀਰ ਹਰਨ ਹੋਣ ਲੱਗਾ, ਉਦੋਂ ਸ਼੍ਰੀ ਕ੍ਰਿਸ਼ਨ ਪਹੁੰਚੇ, ਯਾਨੀ ਉਹਨਾਂ ਦੀ ਕਿਰਪਾ ਪਹੁੰਚੀ। ਜੇ ਤੁਸੀਂ ਉਦੋਂ ਪਹੁੰਚ ਸਕਦੇ ਹੋ, ਪਹਿਲਾਂ ਕਿਉਂ ਨਹੀਂ ਪਹੁੰਚੇ? ਤਾਂ ਸ਼੍ਰੀ ਕ੍ਰਿਸ਼ਨ ਕਹਿੰਦੇ, ਊਧਵ, ਮੈਂ ਪਹੁੰਚ ਸਕਦਾ ਸੀ, ਮੈਂ ਤਿਆਰ ਵੀ ਸੀ, ਪਰ ਮੈਂ ਕਿਉਂ ਨਹੀਂ ਗਿਆ? ਇਹ 'ਚ ਮੇਰਾ ਕਸੂਰ ਨਹੀਂ, ਦ੍ਰੋਪਦੀ ਦਾ ਕਸੂਰ ਹੈ। ਉਹ ਕਹਿੰਦੇ, ਮਹਾਰਾਜ, ਦ੍ਰੋਪਦੀ ਦਾ ਕਸੂਰ ਕੀ ਮਤਲਬ? ਉਹ ਕਹਿੰਦੇ, ਮਤਲਬ ਇਹੀ ਕਿ ਜਦੋਂ ਯੁਧਿਸ਼ਠਰ ਨੇ ਦਾਵ ਤੇ ਲਾਤਾ ਦ੍ਰੋਪਦੀ ਨੂੰ ਔਰ ਦਾਵ ਹਾਰ ਗਿਆ, ਦੁਰਸ਼ਾਸਨ ਨੂੰ ਕਿਹਾ ਦੁਰਯੋਧਨ ਨੇ ਕਿ ਜਾ ਕੇ ਦ੍ਰੋਪਦੀ ਨੂੰ ਘੜੀਸ ਕੇ ਲਿਆ, ਕਿਉਂਕਿ ਹੁਣ ਉਹ ਸਾਡੀ ਦਾਸੀ ਹੈ, ਅਸੀਂ ਜਿੱਤ ਚੁੱਕੇ ਹਾਂ ਉਹਨੂੰ। ਫਿਰ ਜਦੋਂ ਦੁਰਸ਼ਾਸਨ ਗਿਆ ਦ੍ਰੋਪਦੀ ਨੂੰ ਲੈਣ ਔਰ ਬਾਹਰੋਂ ਫੜ ਕੇ ਘੜੀਸਣ ਲੱਗਾ, ਤਾਂ ਦ੍ਰੋਪਦੀ ਨੇ ਬੜੀਆਂ ਮਿੰਨਤਾਂ ਕੀਤੀਆਂ, ਦੁਰਸ਼ਾਸਨ ਛੱਡ ਦੇ, ਮੈਂ ਤੇਰੀ ਭਰਜਾਈ ਭਾਬੀ ਹਾਂ, ਮੈਨੂੰ ਇਦਾਂ ਨਾ ਕਰ।
ਦੁਰਸ਼ਾਸਨ ਅੱਗੇ ਹੱਥ ਜੋੜ ਰਹੀ ਸੀ, ਉਹ ਕੋਲੋਂ ਦਇਆ ਦੀ ਭੀਖ ਮੰਗ ਰਹੀ, ਮੈਨੂੰ ਛੱਡ ਦੇ। ਫਿਰ ਜਿਹੜੇ ਆਲੇ ਦੁਆਲੇ ਨੌਕਰ ਚਾਕਰ ਸੀ, ਉਹਨਾਂ ਨੂੰ ਕਹਿ ਰਹੀ ਸੀ, ਮੇਰੀ ਸਹਾਇਤਾ ਕਰੋ, ਮੈਨੂੰ ਬਚਾਓ। ਕਹਿੰਦੇ ਇੱਕ ਵਾਰ ਵੀ ਦ੍ਰੋਪਦੀ ਨੇ ਮੈਨੂੰ ਯਾਦ ਨਹੀਂ ਕੀਤਾ। ਫਿਰ ਘੜੀਸ ਕੇ ਜਦੋਂ ਭਰੀ ਸਭਾ 'ਚ ਲੈ ਕੇ ਆਏ, ਉੱਥੇ ਜਦੋਂ ਦੁਰਯੋਧਨ ਨੇ ਕਿਹਾ ਕਿ ਇਹਦਾ ਚੀਰ ਹਰਨ ਕਰੋ, ਤਾਂ ਉਸ ਵੇਲੇ ਦ੍ਰੋਪਦੀ ਕਦੀ ਗੁਰੂ ਦਰੋਣ ਅੱਗੇ ਹੱਥ ਜੋੜਦੀ ਸੀ, ਮੈਨੂੰ ਬਚਾ ਲਓ, ਤੁਸੀਂ ਤਾਂ ਗੁਰੂ ਹੋ। ਫਿਰ ਕਦੀ ਭੀਸ਼ਮ ਪਿਤਾਮਾ ਨੂੰ ਕਹਿੰਦੀ ਸੀ, ਕਦੀ ਧ੍ਰਿਤਰਾਸ਼ਟਰ ਨੂੰ ਕਹਿੰਦੀ ਸੀ, ਦੁਰਯੋਧਨ ਦੇ ਪਿਤਾ ਨੂੰ, ਕਦੀ ਭਰੀ ਸਭਾ ਦੇ ਵਿੱਚ ਬੈਠੇ ਸਾਰੇ ਲੋਕਾਂ ਨੂੰ ਕਹਿ ਰਹੀ ਸੀ ਕਿ ਮੇਰੀ ਰੱਖਿਆ ਕਰੋ, ਮੈਨੂੰ ਬਚਾਓ। ਪਰ ਸਾਰੇ ਮਜਬੂਰ ਸੀ, ਕਿਉਂਕਿ ਦੁਰਯੋਧਨ ਅੱਗੇ ਕਿਸੇ ਦੀ ਨਹੀਂ ਚੱਲਣੀ ਸੀ, ਕਿਉਂਕਿ ਸਾਰੇ ਦੁਰਯੋਧਨ ਦੇ ਕੰਟਰੋਲ 'ਚ ਸੀ, ਸਮਝਣਾ। ਫਿਰ ਅੰਤ ਵੇਲੇ ਕੀ ਹੋਇਆ? ਜਦੋਂ ਦ੍ਰੋਪਦੀ ਨੇ ਦੇਖਿਆ ਕਿ ਨਾ ਭੀਸ਼ਮ ਪਿਤਾਮਾ, ਨਾ ਗੁਰੂ ਦਰੋਣ, ਨਾ ਰਾਜਾ ਖੁਦ ਧ੍ਰਿਤਰਾਸ਼ਟਰ ਔਰ ਨਾ ਕੋਈ ਹੋਰ ਮੇਰੀ ਮਦਦ ਕਰ ਰਿਹਾ ਹੈ, ਤਾਂ ਲਾਸਟ ਵਿੱਚ, ਅੰਤ ਵਿੱਚ ਉਹਨੂੰ ਕਿਹਦੀ ਯਾਦ ਆਈ? ਔਰ ਜਦੋਂ ਮੈਨੂੰ ਯਾਦ ਕੀਤਾ, ਮੇਰੇ ਨਾਲ ਤਾਰ ਜੁੜੀ। ਇਹ ਤਾਰ ਜੋੜਨ ਦਾ ਮਤਲਬ ਇਦਾਂ ਹੀ ਹੈ, ਜਦੋਂ ਤੁਹਾਡੇ ਕੋਲ ਮੋਬਾਈਲ ਹੈ, ਤੁਸੀਂ ਪਹਿਲਾਂ ਉਹਦਾ ਨੰਬਰ ਡਾਇਲ ਕਰਦੇ ਹੋ, ਮੈਂ ਨਹੀਂ ਆ ਸਕਦਾ। ਫਿਰ ਤੁਸੀਂ ਦੂਜੇ ਦਾ ਨੰਬਰ ਡਾਇਲ ਕਰਦੇ ਹੋ, ਮੈਂ ਨਹੀਂ ਆ ਸਕਦਾ। ਫਿਰ ਤੀਜੇ ਦਾ ਡਾਇਲ ਕਰਦੇ ਹੋ, ਮੈਂ ਨਹੀਂ ਆ ਸਕਦਾ। ਔਰ ਲਾਸਟ ਵਿੱਚ ਆ ਕੇ ਰੱਬ ਦਾ ਨੰਬਰ ਡਾਇਲ ਕਰਦੇ ਹੋ, ਤਾਂ ਰੱਬ ਕਹਿੰਦਾ, ਹੁਣ ਮੇਰਾ ਨੰਬਰ ਡਾਇਲ, ਮੈਂ ਆ ਗਿਆ, ਕਿਉਂਕਿ ਜਿੱਥੇ ਯਾਦ ਕਰੂੰਗਾ ਮੈਂ ਤਾਂ। ਉਹ ਸ਼੍ਰੀ ਕ੍ਰਿਸ਼ਨ, ਕਸੂਰ ਮੇਰਾ ਨਹੀਂ ਹੈ, ਇਹ ਕਸੂਰ ਦ੍ਰੋਪਦੀ ਦਾ ਹੈ। ਅਗਰ ਪਹਿਲੀ ਸੱਟੇ, ਯਾਨੀ ਪਹਿਲੇ ਹੀ ਮੈਨੂੰ ਯਾਦ ਕਰ ਲੈਂਦੀ, ਤਾਂ ਮੈਂ ਉਹਦੀ ਸਹਾਇਤਾ ਵਾਸਤੇ। ਔਰ ਬੰਦਾ ਪਤਾ ਵੀ ਕੀ ਕਹਿੰਦਾ ਹੈ? ਉਹ ਰੱਬ ਮੇਰੀ ਆਖਰੀ ਉਮੀਦ ਹੈ। ਸ਼ਾਇਦ ਤੁਸੀਂ ਵੀ ਕਹਿੰਦੇ ਹੋਵੋ, ਇਹ ਗਲਤ ਗੱਲ ਕਹਿ ਦਿੰਦੇ ਹਾਂ ਅਸੀਂ, ਸਮਝਦੇ ਹੋ ਕਿ ਨਹੀਂ? ਉਹ ਰੱਬ ਨੂੰ ਆਖਰ ਵਿੱਚ ਨਾ ਰੱਖੋ, ਆਖਰ ਵਿੱਚ ਰੱਖਾਂਗੇ ਤਾਂ ਆਖਰ ਵਿੱਚ ਹੀ ਆਣਾ ਹੈ। ਬੰਦੇ ਨੂੰ ਹੋਣਾ ਕੀ ਚਾਹੀਦਾ ਹੈ ਕਿ ਰੱਬ ਮੇਰੀ ਆਖਰੀ ਉਮੀਦ ਨਹੀਂ ਹੈ, ਰੱਬ ਮੇਰਾ ਪਹਿਲਾ ਵਿਸ਼ਵਾਸ ਹੈ, ਪਹਿਲੀ ਉਮੀਦ ਹੈ ਕਿ ਜਿੱਥੇ ਪੂਰੀ ਦੁਨੀਆ ਸਾਥ ਛੱਡ ਸਕਦੀ ਹੈ, ਮੈਨੂੰ ਵਿਸ਼ਵਾਸ ਹੈ ਕਿ ਮੈਨੂੰ ਜਨਮ ਦੇਣ ਵਾਲਾ ਮੇਰਾ ਮਾਲਿਕ ਕਦੀ ਮੇਰਾ ਸਾਥ, ਉਹ ਹਰ ਮੁਸ਼ਕਿਲ ਵਿੱਚ ਮੇਰੀ ਸਹਾਇਤਾ, ਉਹ ਹਰ ਮੁਸ਼ਕਿਲ ਵਿੱਚ ਮੈਨੂੰ ਬਚਾਏਗਾ ਔਰ ਹਰ ਮੁਸ਼ਕਿਲ ਚੋਂ ਮੈਨੂੰ ਨਿਕਾਲੇਗਾ, ਕਿਉਂਕਿ ਮੈਨੂੰ ਉਹ ਤੇ ਵਿਸ਼ਵਾਸ ਹੈ। ਇਸ ਲਈ ਉਹ ਮੇਰਾ ਪਹਿਲਾ ਵਿਸ਼ਵਾਸ ਹੈ, ਪਹਿਲੀ ਉਮੀਦ ਹੈ, ਉਹ ਆਖਰੀ ਵਿਸ਼ਵਾਸ ਨਹੀਂ ਹੈ। ਕਿਉਂ ਰੱਬ ਨੂੰ ਆਖਰ ਵਿੱਚ ਰੱਖਣਾ? ਅਗਰ ਦ੍ਰੋਪਦੀ ਪਹਿਲੇ ਸੱਟੇ ਹੀ ਸ਼੍ਰੀ ਕ੍ਰਿਸ਼ਨ ਨੂੰ ਯਾਦ ਕਰ ਲੈਂਦੀ ਤਾਂ ਪਹਿਲੇ ਹੀ ਪਹੁੰਚ, ਸਮਝਦੇ ਹੋ ਕਿ ਨਹੀਂ? ਇਸ ਲਈ ਅਗਰ ਪਹਿਲੇ ਹੀ ਰੱਬ ਨੂੰ ਯਾਦ ਕਰੋ, ਬੰਦੇ ਦੇ ਦਿਨ ਦੀ ਸ਼ੁਰੂਆਤ ਹੁੰਦੀ ਨਾ, ਤਾਂ ਦਿਨ ਨੂੰ ਉੱਠਦੇ ਸਾਰ ਹੀ ਬੰਦਾ ਪਹਿਲਾਂ ਮੋਬਾਈਲ ਦੇਖਦਾ, ਫਿਰ ਟੀਵੀ ਲਾ ਲੈਂਦਾ, ਫਿਰ ਅਖਬਾਰ ਪੜ੍ਹਨ ਲੱਗ ਜਾਂਦਾ। ਉਹ ਇੱਥੇ ਵੀ ਪਹਿਲਾਂ ਰੱਬ ਨੂੰ ਰੱਖੋ, ਪਹਿਲਾਂ ਤਾਂ ਸਿਮਰਨ ਨੂੰ ਰੱਖੋ ਕਿ ਬਾਕੀ ਗੱਲਾਂ ਬਾਅਦ ਚ, ਪਹਿਲਾਂ ਉੱਠ ਕੇ ਆਪਣੇ ਰੱਬ ਨਾਲ ਤਾਰ ਜੋੜਨੀ ਹੈ, ਉਹਦੇ ਨਾਲ ਤਾਰ ਜੋੜਨੀ ਹੈ, ਕਿਉਂਕਿ ਜੇ ਪਹਿਲ ਉਹਨੂੰ ਦਊਂਗਾ ਤਾਂ ਹਰ ਜਗ੍ਹਾ ਉਹ ਮੇਰੇ ਨਾਲ ਰਹੇਗਾ। ਤਾਂ ਜੇ ਉਹ ਮੇਰੇ ਨਾਲ ਹੈ ਤਾਂ ਫਿਰ ਡਰ ਕਾਹਦਾ ਹੈ, ਫਿਕਰ ਕਾਹਦੀ ਹੈ? ਤਾਂ ਹੀ ਤਾਂ ਅਰਜੁਨ ਵੀ ਬੇਖੌਫ ਹੋ ਕੇ ਯੁੱਧ ਲੜਿਆ ਸੀ। ਕਦੋਂ ਲੜਿਆ ਸੀ? ਪਹਿਲਾਂ ਡਰਿਆ ਸੀ ਅਰਜੁਨ ਵੀ, ਪਰ ਜਦੋਂ ਗੀਤਾ ਦਾ ਗਿਆਨ ਸ਼੍ਰੀ ਕ੍ਰਿਸ਼ਨ ਨੇ ਦਿੱਤਾ ਔਰ ਫਿਰ ਆਪਣਾ ਵਿਸ਼ਵ ਰੂਪ ਦਿਖਾਇਆ, ਤਾਂ ਫਿਰ ਅਰਜੁਨ ਨੂੰ ਪਤਾ ਲੱਗਾ ਕਿ ਜਿਹੜੇ ਮੇਰੇ ਨਾਲ ਖੜੇ ਹੋ ਗਏ, ਉਹ ਕੋਈ ਆਮ ਨਹੀਂ ਹੈ। ਤਾਂ ਫਿਰ ਅਰਜੁਨ ਦੇ ਸਾਰੇ ਡਰ, ਸਾਰੀਆਂ ਚਿੰਤਾਵਾਂ, ਸਾਰੇ ਭੈ ਭਰਮ ਦੂਰ। ਇਸੇ ਤਰ੍ਹਾਂ ਕਹਿੰਦੇ ਨਾਲ ਮੁਰਸ਼ਿਦ ਦਾ ਹੋਣਾ ਸਤਿਗੁਰ ਦਾ ਹੋਣਾ, ਕਿਉਂਕਿ ਉਹ ਵਿਸ਼ਵਾਸ ਹੋਣਾ ਜ਼ਰੂਰੀ ਹੈ ਕਿ ਮੇਰੇ ਨਾਲ ਜੋ ਖੜਾ ਹੈ, ਇਹ ਜੀਵਨ ਦੇ ਹਰ ਯੁੱਧ ਵਿੱਚ ਮੈਨੂੰ ਜਿਤਾਏਗਾ। ਜੀਵਨ ਦਾ ਹਰ ਯੁੱਧ ਮੈਂ ਜਿੱਤ ਸਕਦਾ ਹਾਂ, ਕਿਉਂਕਿ ਮੇਰਾ ਮਾਲਿਕ ਮੇਰੇ, ਕੋਈ ਮੁਸ਼ਕਿਲ ਮੈਨੂੰ ਹਰਾ ਨਹੀਂ ਸਕਦੀ, ਕਿਉਂਕਿ ਮੈਨੂੰ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ। ਇਸ ਲਈ ਤਾਂ ਸ਼੍ਰੀ ਕ੍ਰਿਸ਼ਨ ਇੱਕ ਲਾਈਨ ਹੋਰ ਬੜੀ ਪਿਆਰੀ ਕਹਿੰਦੇ ਸੀ। ਉਹ ਕਹਿੰਦੇ, इंसान, आपकी छोटी सोच ही आपकी असीमित शक्ति को सीमित कर देती है। ਕਹਿੰਦੇ ਇਨਸਾਨ ਦੀ ਛੋਟੀ ਸੋਚ ਹੀ ਇਨਸਾਨ ਦੇ ਅੰਦਰ ਬੜੀ ਸ਼ਕਤੀ ਹੈ। ਇਨਸਾਨ ਬਹੁਤ ਕੁਝ ਕਰ ਸਕਦਾ ਹੈ, ਹਰ ਚੀਜ਼ ਨੂੰ ਹਾਸਲ ਕਰ ਸਕਦਾ ਹੈ, ਪਰ ਇਨਸਾਨ ਦੀ ਛੋਟੀ ਚੀਜ਼, ਛੋਟੀ ਸੋਚ, ਮੇਤੋਂ ਨਹੀਂ ਹੋਣਾ, ਮੈਂ ਨਹੀਂ ਕਰ ਪਾਣਾ। ਸਮਝਦੇ ਹੋ? ਹੁਣ ਜੇ ਬੰਦਾ ਹੀ ਸੋਚ ਲਵੇ ਮੇਤੋਂ ਨਹੀਂ ਹੋਣਾ, ਮੈਂ ਨਹੀਂ ਕਰ ਪਾਣਾ, ਪਤਾ ਨਹੀਂ ਮੇਤੋਂ ਹੋਣਾ ਜਾਂ ਨਹੀਂ ਹੋਣਾ, ਸ਼ੰਕਾ 'ਚ ਹੀ ਰਵੇ, ਤਾਂ ਫਿਰ ਉਹ 'ਚ ਰੱਬ ਦਾ ਕਸੂਰ ਨਹੀਂ ਹੈ। ਰੱਬ ਨੇ ਤਾਂ ਸਾਨੂੰ ਸ਼ਕਤੀ ਦਿੱਤੀ ਹੈ ਕਿ ਅਗਰ ਅਸੀਂ ਦ੍ਰਿੜ ਵਿਸ਼ਵਾਸ ਕਰੀਏ, ਕੋਸ਼ਿਸ਼ ਕਰੀਏ, ਤਾਂ ਚੰਦਰਮੇ ਤੇ ਹੀ ਪਹੁੰਚ ਸਕਦੇ। ਪਹੁੰਚਿਆ ਇਨਸਾਨ, ਪਹੁੰਚਿਆ ਕਿ ਨਹੀਂ? ਹੁਣ ਕੌਣ ਪਹੁੰਚਿਆ? ਇਨਸਾਨ ਹੀ ਪਹੁੰਚਿਆ ਨਾ। ਕਿੱਦਾਂ ਪਹੁੰਚਿਆ? ਯਾਨ ਤਿਆਰ ਕੀਤਾ ਉਹਨੇ, ਉਹ ਰਾਕਟ ਤਿਆਰ ਕੀਤੇ, ਉਹ ਸਾਧਨ ਤਿਆਰ ਕੀਤੇ। ਉਹ ਅਗਰ ਇਨਸਾਨ ਚਾਹਵੇ ਤਾਂ ਅਸੰਭਵ ਵੀ ਸੰਭਵ ਕਰ ਸਕਦਾ, ਪਰ ਉਹਨੂੰ ਵਿਸ਼ਵਾਸ ਹੋਣਾ ਚਾਹੀਦਾ ਕਿ ਹੋ ਮੈਂ ਕਰ। ਕਿਉਂਕਿ ਕਈ ਕਹਿੰਦੇ ਸੀਗੇ ਕਿ ਇਨਸਾਨ ਕਦੀ ਹਵਾ 'ਚ ਨਹੀਂ ਉੱਡ ਸਕਦਾ। ਸਮਝਣਾ ਜ਼ਰਾ ਸਾਰਿਆਂ ਨੇ। ਕਹਿੰਦੇ ਸਨ 1800 ਕੁਛ ਵਿੱਚ ਨਾ ਕਿਹਾ ਜਾਂਦਾ ਸੀਗਾ, ਯਾਨੀ 1900 ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਕਿਹਾ ਜਾਂਦਾ ਸੀ ਕਿ ਇਨਸਾਨ ਹਵਾ 'ਚ ਨਹੀਂ ਉੱਡ ਸਕਦਾ। ਪਰ ਕਹਿੰਦੇ 1900 ਦੀ ਸ਼ੁਰੂਆਤ ਵਿੱਚ ਹੀ ਰਾਈਟ ਬ੍ਰਦਰ ਨੇ ਪਲੇਨ ਤਿਆਰ ਕਰਕੇ ਬੰਦੇ ਨੂੰ ਹਵਾ 'ਚ ਉਡਾ ਦਿੱਤਾ। ਉਹ ਕਹਿੰਦੇ ਸਭ ਕੁਝ ਹੋ ਸਕਦਾ, ਅਸੰਭਵ ਵੀ ਸੰਭਵ ਹੋ ਸਕਦਾ, ਵਿਸ਼ਵਾਸ ਹੋਣਾ ਚਾਹੀਦਾ ਕਿ ਹੋ। ਇੱਕ ਲੋਹਾ ਵੀ ਹਵਾ 'ਚ ਉੜ ਗਿਆ। ਦੇਖੋ, ਅੱਜ ਕਿੰਨੇ ਹਜ਼ਾਰਾਂ ਪੈਸੇਂਜਰ ਬਹਿ ਕੇ ਪਲੇਨ 'ਚ ਉੜਦੇ ਆ। ਕੀ ਐਡਾ ਭਾਰੀ ਲੋਹਾ ਹੁੰਦਾ ਹੈ, ਕਿੱਦਾਂ ਹਵਾ 'ਚ ਉੜਦਾ ਹੈ? ਇਹ ਖੋਜ ਹੈ, ਇਹ ਤਰੀਕਾ ਹੈ। ਬੰਦੇ ਅੰਦਰ ਰੱਬ ਨੇ ਇੰਨੀ ਸ਼ਕਤੀ ਰੱਖੀ ਕਿ ਅਗਰ ਬੰਦਾ ਆਪਣੀ ਸਮਝ ਨੂੰ ਸਹੀ ਪਾਸੇ ਲੈ ਜਾਵੇ ਤਾਂ ਬੰਦਾ ਬਹੁਤ ਕੁਝ ਐਸਾ ਕਰ ਸਕਦਾ ਹੈ ਕਿ ਜਿੱਥੇ ਅੱਜ ਬੰਦਾ ਕਹਿੰਦਾ ਨਹੀਂ ਹੋ ਸਕਦਾ, ਅਗਰ ਕਹਿੰਦੇ ਦ੍ਰਿੜ ਵਿਸ਼ਵਾਸ ਰੱਖ ਕੇ ਮਿਹਨਤ ਕੀਤੀ ਜਾਵੇ ਤਾਂ ਉਹ ਵੀ ਹੋ ਜਾਏਗਾ। ਇਹ ਗੱਲ ਯਾਦ ਰੱਖਣਾ। ਤਾਂ ਹੀ ਤਾਂ ਚੰਦਰਮੇ ਤੇ ਪਹੁੰਚ ਗਏ, ਹੁਣ ਮੰਗਲ ਤੇ ਪਹੁੰਚਣ ਦੀ ਤਿਆਰੀ ਚੱਲ ਰਹੀ ਹੈ। ਔਰ ਇੱਕ ਦਿਨ ਆਣਾ ਜਦੋਂ ਮੰਗਲ ਤੇ ਵੀ ਬੰਦੇ ਨੇ, ਕਿਉਂਕਿ ਇਹ ਪ੍ਰਮਾਤਮਾ ਦਾ ਬਣਾਇਆ ਹੋਇਆ ਇਨਸਾਨ ਬੜਾ ਅਦਭੁਤ ਹੈ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਬਹੁਤ ਵਾਰ ਸੁਕਰਾਤ ਕਹਿੰਦੇ ਸੀਗੇ ਕਿ ਆਪਣੇ ਆਪ ਨੂੰ ਦੇਖ ਕੇ ਨਾ ਸ਼ੀਸ਼ੇ 'ਚ ਇਹ ਸੋਚਿਆ ਕਰੋ ਕਿ ਮੈਨੂੰ ਉਸ ਈਸ਼ਵਰ ਨੇ ਬੜੇ ਅਦਭੁਤ ਔਰ ਜ਼ਬਰਦਸਤ ਤਰੀਕੇ ਨਾਲ ਬਣਾਇਆ ਹੈ, ਮੇਰੇ ਅੰਦਰ ਬੜੀਆਂ ਸ਼ਕਤੀਆਂ ਹੈ। ਕਹਿੰਦੇ ਵਿਸ਼ਵਾਸ ਹੋਏਗਾ ਤਾਂ ਫੇਰ ਹੀ ਉਹਨਾਂ ਸ਼ਕਤੀਆਂ ਨੂੰ ਬਾਹਰ ਲਿਆਉਣ ਦੀ ਕੋਸ਼ਿਸ਼ ਵੀ। ਪਰ ਜੇ ਅਸੀਂ ਮੰਨ ਕੇ ਬੈਠੇ ਰਹੀਏ ਮੈਂ ਬੜਾ ਕਮਜ਼ੋਰ, ਮੈਂ ਕੁਝ ਕਰ ਹੀ ਨਹੀਂ ਸਕਦਾ, ਸਮਝਦੇ ਹੋ ਕਿ ਨਹੀਂ? ਤਾਂ ਫਿਰ ਰੱਬ ਨੂੰ ਦੋਸ਼ ਨਾ ਦਿਓ, ਫਿਰ ਤੁਸੀਂ ਆਪਣੀ ਛੋਟੀ ਸੋਚ ਨੂੰ ਦੋਸ਼ ਦਿਓ ਕਿ ਮੈਂ ਹੀ ਸੋਚ ਛੋਟੀ ਲੈ ਕੇ ਬੈਠਾ ਹਾਂ। ਜੇ ਮੇਰੀ ਸੋਚ ਛੋਟੀ ਹੈ ਤਾਂ ਫਿਰ ਜਰਾ ਗੌਰ ਕਰਨਾ, ਜੇ ਸਾਡੀ ਸੋਚ ਛੋਟੀ ਹੈ ਤਾਂ ਕੁਝ ਬੜਾ ਅਸੀਂ ਕਦੀ ਕਰ ਸਕਦੇ ਹਾਂ ਫਿਰ? ਕਿਉਂਕਿ ਬੜਾ ਕਰਨ ਵਾਸਤੇ ਸਾਡੀ ਸੋਚ ਦਾ ਬੜਾ ਹੋਣਾ ਜ਼ਰੂਰੀ ਹੈ। ਅਗਰ ਬਿਮਾਰੀ ਵੀ ਹੈ ਨਾ, ਬਿਮਾਰੀ ਚੋਂ ਬਾਹਰ ਨਿਕਲਣਾ ਤਾਂ ਉੱਥੇ ਵੀ ਸਾਡੀ ਸੋਚ ਛੋਟੀ ਨਹੀਂ ਹੋਣੀ ਚਾਹੀਦੀ ਕਿ ਪਤਾ ਨਹੀਂ ਠੀਕ ਹੋਣੀ ਕਿ ਨਹੀਂ। ਉੱਥੇ ਵੀ ਸੋਚ ਬੜੀ ਹੋਣੀ ਚਾਹੀਦੀ ਕਿ ਹਰ ਬਿਮਾਰੀ ਦਾ ਅੰਤ ਹੋਏਗਾ। ਇਸ ਲਈ ਅਸੀਂ ਕੈਂਸਰ ਵਾਲੇ ਮਰੀਜ਼ਾਂ ਨੂੰ ਵੀ ਠੀਕ ਹੁੰਦੇ ਦੇਖਿਆ ਹੈ, ਉਹ ਮਾਲਕ ਦੀ ਰਹਿਮਤ ਦੇ ਨਾਲ। ਨਾਮੁਮਕਿਨ ਵੀ ਮੁਮਕਿਨ ਹੁੰਦੇ ਦੇਖਿਆ ਹੈ। ਉਹ ਵਿਸ਼ਵਾਸ ਕਰਕੇ ਦੇਖੋ, ਯਕੀਨ ਕਰਕੇ ਦੇਖੋ, ਫਿਰ ਇਨਸਾਨ ਨੂੰ ਫਿਰ ਪਤਾ ਲੱਗਦਾ ਕਿ ਇੱਕ ਵਿਸ਼ਵਾਸ, ਇੱਕ ਯਕੀਨ ਸਾਨੂੰ ਕਿਸ ਉਚਾਈ ਤੱਕ ਲੈ ਕੇ ਜਾ ਸਕਦਾ, ਸਾਡੇ ਜੀਵਨ 'ਚ ਕਿੱਦਾਂ ਖੁਸ਼ੀਆਂ ਦੇ ਰੰਗ ਭਰ ਸਕਦਾ ਹੈ। ਵਿਸ਼ਵਾਸ ਹੋਣਾ ਸਾਡੇ ਅੰਦਰ ਜ਼ਰੂਰੀ ਹੈ। ਤਾਂ ਹੀ ਤਾਂ ਬੁੱਲ੍ਹੇ ਸ਼ਾਹ ਨੇ ਕਿਹਾ ਕਿ ਕਦਮਾਂ ਨੂੰ ਆਪਣੇ ਨਾ ਸੰਭਾਲ ਕੇ ਰੱਖਣਾ, ਇਹ ਬੁਰਾਈ ਦੇ ਮਾਰਗ ਤੇ ਨਾ ਜਾਵੇ, ਨਾ ਰਹਿਮਤ ਤੋਂ ਦੂਰ ਕਰ ਦੇਣਾ। ਜਦ ਵੀ ਕਦਮ ਉੱਠੇ ਤਾਂ ਅਛਾਈ ਦੇ, ਨੇਕੀ ਦੇ। ਇਸ ਲਈ ਗੱਲ ਯਾਦ ਹੈ ਕਿ ਨਹੀਂ? ਸੋ ਆਓ ਬੁੱਲ੍ਹੇ ਸ਼ਾਹ ਦਾ ਕਲਾਮ ਪੂਰਾ ਕਰੀਏ, ਫਿਰ ਸਤਸੰਗ ਨੂੰ ਸਮਾਪਤੀ ਵੱਲ ਲੈ ਕੇ ਚੱਲੀਏ, ਕਿਉਂਕਿ ਸਮਾਂ ਕਾਫੀ ਹੋ ਗਿਆ ਹੈ। ਸੋ ਬੁੱਲ੍ਹੇ ਸ਼ਾਹ ਕਹਿੰਦੇ, ਇਹ ਆਓ ਗੱਲ ਦੱਸਾਂ ਮੈਂ ਕਦਮਾਂ ਦੀ, ਕੀ ਕਦਮਾਂ ਦਾ ਦਸਤੂਰ ਯਾਰਾ। ਜਿਹੜਾ ਕਦਮ ਹੈ ਉੱਠਦਾ ਵਿਸ਼ਿਆਂ ਵੱਲ, ਰਹਿਮਤ ਤੋਂ ਕਰਦਾ ਦੂਰ ਯਾਰਾ। ਇੱਕ ਕਦਮ ਜੋ ਮੁਰਸ਼ਿਦ ਵੱਲ ਉੱਠਦਾ, ਹੁੰਦੇ ਸਾਰੇ ਮਾਫ। ਇਹ ਗੱਲ ਹੈ ਸਾਰੀ ਕਦਮਾਂ ਦੀ, ਕਈ ਖਾਲੀ ਕਈ, ਕਹਿੰਦੇ ਕਦਮਾਂ ਦੀ ਗੱਲ ਹੀ ਹੈ, ਕਈ ਖਾਲੀ ਰਹਿ ਜਾਂਦੇ ਆ ਬੁਰੇ ਰਸਤੇ ਚੱਲ ਕੇ, ਤਾਂ ਕਈ ਸਹੀ ਰਸਤੇ ਜਾ ਕੇ, ਸਤਸੰਗ ਨਾਲ ਜੁੜ ਕੇ, ਸਤਿਗੁਰੂ ਵੱਲ ਕਦਮ ਵਧਾ ਕੇ ਭਰਪੂਰ ਹੋ ਜਾਂਦੇ ਆ।